ਝੰਡਾ ਗਰਾਊਂਡ ਵਿਖੇ ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਸਤਾਰ ਏ ਖਾਲਸਾ ਰਾਜਪੁਰਾ ਅਤੇ ਕੈਲੀਫੋਰਨੀਆ ਵੱਲੋਂ ਪ੍ਰਧਾਨ ਲਖਵਿੰਦਰ ਸਿੰਘ U S A, Parvinder Singh, Kulwinder Singh, Gurinder Singh King, Gaganjeet Singh, Balwinder Singh, Kuldeep Singh, Baba Arjan Singh ਮੁਖੀ ਡੇਰਾ ਬਾਬਾ ਰੱਬ ਜੀ ਆਲਮਪੁਰ ਦੀ ਅਗਵਾਈ ਵਿੱਚ ਦਸਤਾਰ ਤੇ ਦੁਮਾਲੇ ਸਜਾਉਣ ਦਾ ਤੀਜਾ ਮੁਕਾਬਲਾ ਕਰਵਾਇਆ ਗਿਆ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਦਸਤਾਰ ਮੁਕਾਬਲੇ ਚ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਤਾਂ ਲੜਦੀ ਹੈ ਜਾਂ ਤਖਤ ਜਾਂ ਤਾਜ ਲਈ, ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਦੀਆਂ ਬਖਸ਼ੀਆਂ ਸਰਦਾਰੀਆਂ, ਮੈਂ ਦਿਲੋਂ ਧੰਨਵਾਦੀ ਹਾਂ ਸਾਡੇ ਵੀਰ ਜੀ ਹੋਰੀ, ਸਾਡੇ ਭਰਾ ਜੀ ਹੋਰੀ, ਕਿ ਹਰ ਸਾਲ ਬਹੁਤ ਇਹ ਕਹਿ ਲਈਏ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਥਾਪੜਾ ਇਹਨਾਂ ਨੂੰ ਕਿ ਇੰਨੀਆਂ ਸੋਹਣੀਆਂ ਕੋਸ਼ਿਸ਼ਾਂ ਕਰ ਰਹੇ ਕਿ ਆਉਣ ਵਾਲੀ ਜਵਾਨੀ ਦਸਤਾਰ ਨਾਲ ਜੁੜੀ ਰਹੇ। ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਵੀਰਿਆਂ ਨੂੰ ਮੈਂ ਸਿਮਰ ਬੇਨਤੀ ਵੀ ਕਰੂੰਗਾ ਕਿ ਇਹ ਸਮਾਜ ਨੂੰ ਅੱਜ ਸਾਡੇ ਨੂੰ ਲੋੜ ਆ। ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਸਮੇਂ ਜਿਹੜੀ ਨਵੀਂ ਪੀੜ੍ਹੀ ਹੈ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ, ਦਸਤਾਰ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਪਹੁੰਚਾਉਣ ਦੇ ਲਈ ਬਹੁਤ ਵਧੀਆ ਕੋਸ਼ਿਸ਼। ਗੁਰੂ ਸਾਹਿਬ ਇਹਨਾਂ ਤੋਂ ਇਸੇ ਤਰ੍ਹਾਂ ਸੇਵਾ।
ਸੋ ਜਿਸ ਤਰ੍ਹਾਂ ਕਿ ਅੱਜ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ, ਪੰਜਾਬ ਦੀ ਨੌਜਵਾਨੀ ਬਚਾਉਣ ਨੂੰ ਲੈ ਕੇ, ਨਸ਼ਿਆਂ ਤੋਂ ਦੂਰ ਕਰਨ ਦੇ ਲਈ ਕੋਈ ਇਹੋ ਜਿਹਾ ਪ੍ਰੋਜੈਕਟ ਤੁਹਾਡਾ ਨਵਾਂ ਆ ਰਿਹਾ ਹੋਵੇ?
ਜੀ ਵੀਰ ਜੀ, ਅਸੀਂ ਪਿੱਛੇ ਰਿਲੀਜ਼ ਕੀਤਾ ਗੀਤ, ਉਹ ਆਪਾਂ ਸਾਂਝਾ ਕਰਾਂਗੇ ਸਟੇਜ ਤੇ। ਹਾਂਜੀ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਕੀ ਬਾਤ ਹੈ।
ਸੋ ਇੱਕ ਹਟ ਕੇ ਸਵਾਲ ਹੈਗਾ ਕਿ ਨਵਾਂ ਵਿਵਾਦ ਚੱਲ ਰਿਹਾ ਹੈ ਕਿ ਦਲ ਦਿਲਜੀਤ ਦੋਸਾਂਝ ਜਿਹੜੇ ਕਿ ਅਮਿਤਾਭ ਬੱਚਨ ਜਾ ਕੇ ਪੈਰੀ ਹੱਥ ਲਾ ਕੇ ਮਿਲੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਸ ਵੀਰੇ, ਹਰ ਇੱਕ ਦੀ ਆਪਣੀ ਸੁਮੱਤ ਹੈ, ਸਭ ਨਜ਼ਾਰੇ ਲੈ ਰਹੇ। ਚਲੋ ਕੋਈ ਨਾ, ਜੋ ਵੀ ਆਪਣਾ ਐਫਰਟਸ ਕਰ ਰਿਹਾ, ਬਟ ਕਈ ਗੱਲਾਂ ਹੁੰਦੀਆਂ ਉਹਨਾਂ ਬਾਰੇ ਮੈਂ ਨਹੀਂ ਬੋਲ ਸਕਦਾ ਜਾਂ ਮੇਰੀ ਮੱਤ ਕਿਸ ਤਰ੍ਹਾਂ ਦੀ ਹੈ ਨਾ, ਜਾਂ ਤੁਸੀਂ ਉਹਨੂੰ ਕਿਸ ਤਰ੍ਹਾਂ ਸੋਚਦੇ। ਬਟ ਕੋਈ ਵੀ ਕੋਈ ਕਿਸੇ ਕੋਲ ਚਾਰ ਪੈਸੇ ਵੱਧ ਆ, ਘੱਟ ਹੈ, ਕੋਈ ਅਰਬਾਂ ਪਤੀ ਹੈ, ਕੋਈ ਖਰਬਾਂ ਪਤੀ ਹੈ, ਬਟ ਇਹ ਤੋਂ ਵੱਡਾ ਕੋਈ ਨਹੀਂ।
ਕੋਈ ਨਹੀਂ, ਬਿਲਕੁਲ।
ਮੈਨੂੰ ਲੱਗਦਾ ਭਈ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਆਪਾਂ ਉਹਦੇ ਝੁਕੀਏ ਜਿਹਦੇ ਇਹ ਵੀ ਸਿਰ ਤੇ ਸ਼ੋਭਤ ਹੋਵੇ, ਕਿਸੇ ਦੇ ਪੈਸੇ ਨੂੰ ਦੇਖ ਕੇ ਕਿਸੇ ਦੀ, ਕਿਉਂਕਿ ਇਹ ਤਾਜ ਹੈ ਸਿਰ ਦਾ, ਇਹ ਕਿਸੇ ਮੂਹਰੇ ਨਹੀਂ। ਸੀਸ ਝੁਕਾਓ, ਸੀਸ ਝੁਕਾਓ ਕਿ ਅਦਬ ਰਹੇ, ਇੰਨਾ ਵੀ ਨਹੀਂ ਕਿ ਦਸਤਾਰ ਗਿਰ ਪਵੇ।
ਕੀ ਬਾਤ ਹੈ।
ਭਾਜੀ, ਇੱਕ ਛੋਟਾ ਹੋਰ ਕੁਐਸਚਨ ਹੈ ਜੀ, ਜਿਵੇਂ ਜਵੰਦਾ ਭਾਜੀ ਦੀ ਡੈਥ ਦਾ ਕਾਰਨ ਹੈ, ਉਹਦੇ ਜਿਹੜੇ ਅਵਾਰਾ ਪਸ਼ੂ ਹੈ, ਤੇ ਉਹ ਤੁਸੀਂ ਇਹਨਾਂ ਬਾਰੇ ਜਿਹੜੇ ਸਿੰਗਰ ਹੈਗੇ ਸਮੂਹ ਕੋਈ ਸਰਕਾਰ ਨੂੰ ਕੋਈ ਦੇਣਾ ਚਾਹ ਰਹੇ ਆਦੇਸ਼ ਕੋਈ?
ਹਾਂਜੀ ਵੀਰੇ, ਦੇਖੋ, ਆਦੇਸ਼ ਤਾਂ ਨਹੀਂ, ਬੇਨਤੀ ਕਰ ਸਕਦੇ ਹਾਂ ਕਿ ਕਿ ਉਹ ਐਸਾ ਪੰਜਾਬੀ ਮਾਂ ਬੋਲੀ ਦਾ ਹੀਰਾ ਸਾਡੇ ਕੋਲ ਦੂਰ ਹੋ ਗਿਆ, ਜਿਹਦੀ ਘਾਟ ਕਦੇ ਪੂਰੀ ਨਹੀਂ ਹੋਣੀ।
ਔਰ ਜੋ ਉਹਨੇ ਗਾਇਆ ਜਵੰਦੇ ਵੀਰ ਨੇ, ਸਮਾਜਿਕ ਗਾਇਆ, ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਇਆ, ਇਹ ਸਾਰੇ ਨੂੰ ਇੱਕ ਮੁੱਠ ਹੋਣਾ ਪਊਗਾ ਕਿ ਜੇਕਰ ਸਰਕਾਰਾਂ ਨੂੰ ਟੈਕਸ ਭਰਦੇ ਆ, ਗਊ ਟੈਕਸ ਸਾਥੋਂ ਲਿਆ ਜਾਂਦਾ, ਤਾਂ ਇਹਨਾਂ ਨੂੰ ਇਹ ਨਹੀਂ ਕਿ ਦੁੱਧ ਪੀਤਾ ਤੇ ਮੁੜ ਕੇ ਡਾਂਗਾ ਮਾਰ ਕੇ ਰੋਡਾਂ ਤੇ ਛੱਡ ਦਿਓ। ਕਿਤੇ ਨਾ ਕਿਤੇ ਆਪਾਂ ਸਾਰੇ ਜ਼ਿੰਮੇਵਾਰ ਹੈਗੇ, ਇਕੱਠੇ ਹੋ ਕੇ ਉਹਦਾ ਸੋਲੂਸ਼ਨ ਕੱਢ ਸਕਦੇ ਹਾਂ।
ਤੇ ਭਾਈ, ਜਿਵੇਂ ਤੁਸੀਂ ਗੀਤ ਗਾਏ ਆ, ਬਹੁਤ ਪੁਰਾਣੇ ਸਿੰਗਰ ਹੈ, ਵਧੀਆ ਸਿੰਗਰ ਹੈ, ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਹੈ। ਸਾਰੇ ਗੀਤ ਤੁਸੀਂ ਗਾਏ ਆ, ਤੁਹਾਨੂੰ ਵਧੀਆ ਲੱਗਦੇ ਆ, ਪਰ ਇੱਕ ਸਾਡੇ ਦਰਸ਼ਕਾਂ ਨਾਲ ਇੱਕ ਮੁਖੜਾ ਸਾਂਝਾ ਕਰ ਦਿਓ, ਤੁਹਾਨੂੰ ਸਭ ਤੋਂ ਵਧੀਆ ਲੱਗਦਾ ਤੁਹਾਡਾ ਗੀਤ।
ਵਾਹ ਜੀ, ਚੁੰਨੀਆਂ ਦੇ ਬ੍ਰਾਂਡ, ਚੁੰਨੀਆਂ ਦੇ ਬ੍ਰਾਂਡ ਜਿਹੜੇ ਪਿਛਲੇ।
ਲੋਰੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ, ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਖੇਡ ਦੇ ਮੈਦਾਨ ਮਿੱਟੀ ਢੇਰ ਹੋਣਗੇ। ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ, ਸਰਦਾਰਾਂ ਦੇ ਫਿਨਾਲੇ ਕੋਈ ਗਰੈਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਤੇ ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ।
ਵਾਹ ਜੀ।
ਗੁਰੂ ਅੱਗੇ ਹੋਵੇ ਜਿਨ੍ਹਾਂ ਸੀਸ ਟੇਕਿਆ, ਉਹਨਾਂ ਨੂੰ ਝੁਕਾਉਂਦੇ ਕੋਈ ਰਿਮਾਂਡ ਨਹੀਂ ਹੁੰਦੇ।
ਇਹ ਸਾਡੇ ਵੀਰ, ਮੈਂ ਵੀ ਕਹਿਣ ਲੱਗਾ ਸੀ ਵੀਰ ਜੀ, ਮਾਡਲ ਭਾਜੀ।
ਗੁਰਪ੍ਰੀਤ ਗੁਰਪ੍ਰੀਤ ਲਾਟ ਭਾਜੀ, ਜਦੋਂ ਵੀ ਕਿਤੇ ਕੁੜਤੇ ਪਜਾਮੇ ਸਿਆਣ ਜਾਈਏ ਨਾ, ਇਹ ਮੇਰੇ ਭਰਾ ਦੀ ਫੋਟੋ ਮੂਹਰੇ ਲੱਗੀ ਹੁੰਦੀ। ਬਹੁਤ ਨਿੱਘਾ ਸੁਭਾਅ। ਹੁਣ ਇਹ ਇਹ ਵੀ ਸਾਡਾ ਭਰਾ ਗਾਇਕੀ ਲਾਈਨ ਚ ਆ ਰਿਹਾ, ਇਹਨਾਂ ਨੇ ਕਾਫੀ ਟਰੈਕ ਵੀ ਕੀਤੇ ਆ ਔਰ ਆਉਣ ਵਾਲੇ ਸਮੇਂ 'ਚ ਦਸਤਾਰ ਲਈ ਬਹੁਤ ਦਿਲੋਂ ਦੁਆਵਾਂ ਕਿ ਸਾਡਾ ਭਰਾ ਬਹੁਤ ਅੱਗੇ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਜਿੰਨੀ ਦਸਤਾਰ ਏ ਖਾਲਸਾ ਟੀਮ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਸ ਰਾਜਪੁਰੇ ਸ਼ਹਿਰ ਤੇ ਮੈਂ ਦੂਜੀ ਤੀਜੀ ਵਾਰ ਆਇਆ ਜੀ, ਦੁਬਾਰਾ ਫੇਰ ਆਉਣ ਦਾ ਮੌਕਾ ਸੁਭਾਗ ਪ੍ਰਾਪਤ ਹੋਇਆ। ਸੋ ਮੇਰਾ ਇੱਥੇ ਨੇਗੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੈ ਜੀ, ਤੇ ਪੱਗ ਨੇ ਹੀ ਅੱਜ ਜੀ ਮੈਂ ਬਦੌਲਤ ਖੜਾ, ਦਸਤਾਰ ਏ ਖਾਲਸਾ ਦੀ ਟੀਮ ਦੇ ਨਾਲ ਖੜਾ ਜਾਂ ਭਾਜੀ ਉਹਨਾਂ ਦੇ ਨਾਲ ਖੜਨ ਦਾ ਮੌਕਾ ਮਿਲਿਆ, ਤੇ ਪੱਗ ਦੀ ਬਦੌਲਤ ਆ। ਪੱਗ ਦੀ ਬਦੌਲਤ ਮੈਨੂੰ ਅਨੇਕਾਂ ਦੇਸ਼ਾਂ 'ਚ ਜਾਣ ਦਾ ਮੌਕਾ ਮਿਲਿਆ। ਜੇ ਪੱਗ ਨਾ ਹੁੰਦੀ, ਸ਼ਾਇਦ ਮੈਂ ਆਮ ਦੁਨੀਆ ਵਿੱਚ ਤੁਰਿਆ ਫਿਰਦਾ। ਸੋ ਪੱਗ ਦੇ ਜਿਹੜਾ ਇਹ ਉਪਰਾਲਾ ਆ, ਇਹ ਪਿੰਡ ਪਿੰਡ ਹਰ ਜਿਵੇਂ ਕਬੱਡੀ ਦੇ, ਘੋੜਿਆਂ ਦੇ ਜਾਂ ਹੋਰ ਮੁਕਾਬਲੇ ਹੁੰਦੇ ਨੇ, ਇਹ ਸਾਨੂੰ ਉਪਰਾਲਾ ਕਰਨਾ ਚਾਹੀਦਾ। ਪਿੰਡ ਪਿੰਡ ਜਾ ਕੇ ਗੁਰਦੁਆਰਿਆਂ ਦੇ ਵਿੱਚ ਜਿੰਨੇ ਖੇਡ ਮੁਕਾਬਲਾ ਕਬੱਡੀਆਂ ਦੇ ਹੁੰਦੇ ਨੇ, ਇਹ ਵੀ ਇੱਕ ਖੇਡ ਮੁਕਾਬਲੇ ਨੌਜਵਾਨ ਉਤਸ਼ਾਹਿਤ ਹੁੰਦੇ ਨੇ। ਸੋ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਜੋ ਇਸ ਵੀਰ ਨੇ ਉਪਰਾਲਾ ਕਰਾਇਆ ਇਹਨਾਂ ਨੇ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਭਾਈ, ਕਿਵੇਂ ਜਿਵੇਂ ਤੁਹਾਨੂੰ ਦੱਸ, ਜਿਵੇਂ ਤੁਸੀਂ ਬਾਹਰਲੇ ਦੇਸ਼ਾਂ ਜਾਂਦੇ ਹੋ, ਜਦੋਂ ਕੋਈ ਬੰਦਾ ਅ, ਪੱਗ ਬੰਨ੍ਹੀ ਅ, ਫਿਰਦਾ ਦਿਖਾਈ ਦਿੰਦਾ, ਉਹਦਾ ਇੱਕ ਆਪਣਾ ਰੁਤਬਾ ਨਹੀਂ ਹੁੰਦਾ ਹੈਗਾ ਲੋਕਾਂ ਦੇ ਵਿੱਚ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਾ ਅ, ਉਦਾਹਰਨ ਦੇ ਕੇ ਕਰਦਾ। ਮੈਂ ਸਿਰ ਤੋਂ ਰੋਦਾ ਹੁੰਦਾ ਸੀ ਜੀ, ਗੰਜਾ ਕਢਾ ਕੇ ਰੱਖਦਾ ਸੀ ਪ੍ਰੋਪਰ, ਤੇ ਮੈਂ ਮੇਰੇ ਦੋਸਤ ਨੇ ਇੱਕ ਵਾਰੀ ਮੇਰੇ ਪੱਗ ਬੰਨ੍ਹੀ ਜੀ, ਤੇ ਮੈਂ ਰਾਜਸਥਾਨ ਗਿਆ ਘੋੜਿਆਂ ਦੇ ਸ਼ੋਅ ਤੇ, ਤੇ ਮੈਨੂੰ ਜੱਜ ਨੇ ਆ ਕੇ ਪੁੱਛਿਆ ਵੀ ਤੁਸੀਂ ਪੰਜਾਬ ਤੋਂ ਆਏ ਹੋ?
ਤੇ ਮੇਰੇ ਉਹ ਗੱਲ ਨੇ ਹੈਰਾਨ ਕੀਤਾ ਤੇ ਮੈਨੂੰ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਦੇ ਦੁਬਾਰਾ ਪੁੱਛ ਕੇ ਗਿਆ, ਕਹਿੰਦੇ ਤੁਹਾਡੇ ਜਿਹੜੀ ਸਿਰ ਤੇ ਦਸਤਾਰ ਹੈ ਨਾ, ਇਹ ਦੱਸਦੀ ਹੈ ਵੀ ਤੁਸੀਂ ਕੌਣ ਹੋ। ਤੇ ਉਹ ਦਿਨ ਤੇ ਅੱਜ ਦਾ ਦਿਨ ਤੇ ਮੈਂ ਜੋ ਖੜਾ ਦਸਤਾਰ ਦੀ ਬਦੌਲਤ ਤੇ ਖੜਾ ਤੇ ਮੈਂ ਕਦੇ ਸਿਰ ਤੋਂ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਆਪ ਨੂੰ ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਬਣ ਕੇ ਸਾਹਮਣੇ
ਨਵਾਂ ਨਵਾਂ ਟਰੈਕ ਕਿਹੜਾ ਜਿਹੜਾ ਕਿਹੜਾ ਆ ਰਿਹਾ ਤੁਹਾਡਾ?
ਨਵਾਂ ਟਰੈਕ ਮੇਰਾ ਹੁਣ ਬਾਈ ਜੀ ਸਿੰਘਾਂ ਤੇ ਆ ਰਿਹਾ ਜੀ, ਤੇ ਤਕਰੀਬਨ ਤਿਆਰ ਹੈ ਜੀ। ਤੇ ਬਾਈ
ਸੁਣਾਓ ਦੋ ਬੋਲ।
ਪਹਿਲਾਂ ਲੀਕ ਹੋਇਆ ਭਾਜੀ।
ਸੁਣਾਵਾਂਗੇ, ਸਟੇਜ ਤੇ ਸੁਣਾਵਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਸਤਾਰੇ ਖਾਲਸਾ ਰਾਜਪੁਰਾ ਕੈਲੀਫੋਰਨੀਆ ਦੇ ਜਿਹੜੇ ਮੁੱਖ ਆਗੂ ਨੇ ਭਾਈ ਲਖਵਿੰਦਰ ਸਿੰਘ ਲੱਖਾ ਦੀ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਦੂਜਾ ਜਿਹੜਾ ਦਸਤਾਰ ਮੁਕਾਬਲਾ ਰਾਜਪੁਰਾ ਵਿਖੇ ਕਰਵਾਇਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਵੀ, ਕੈਲੀਫੋਰਨੀਆ ਦੇ ਵਿੱਚ ਵੀ ਪੂਰਾ ਨਾਮਣਾ ਖੱਟ ਰਹੇ ਨੇ, ਸਾਡੇ ਰਾਜਪੁਰੇ ਦਾ ਨਾਮ ਰੋਸ਼ਨ ਕਰ ਰਹੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿੱਥੇ ਕਿ ਇਹਨਾਂ ਨੇ ਅੱਜ ਇੰਨਾ ਵੱਡਾ ਉਪਰਾਲਾ ਕਰਕੇ ਜਿਹੜਾ ਕਿ ਨੌਜਵਾਨਾਂ ਨੂੰ ਅੱਜ ਦਸਤਾਰਾਂ ਬਣਾ ਕੇ ਜਿਹੜਾ ਸਿੱਖੀ ਨਾਲ ਜੋੜਿਆ ਜਾ ਰਿਹਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਭਾਈ, ਜਿਵੇਂ ਤੁਸੀਂ ਇੰਨੀ ਵਧੀਆ ਦਸਤਾਰ ਸਜਾਈ ਹੈ, ਤੇ ਤੁਸੀਂ ਵੀ ਕਿਸੇ ਕੋਚ ਕੋਲ ਸਿੱਖਿਆ ਕਿ ਅਹ, ਪਿਤਾ ਪੁਰਖੀ ਹੈ?
ਇਹ ਸਾਡੇ ਲਖਵਿੰਦਰ ਲੱਖਾ ਜੀ ਨੇ, ਜਿਨ੍ਹਾਂ ਦੇ ਪ੍ਰੇਰਨਾ ਸਦਕਾ ਅਸੀਂ ਵੇਖ ਵੇਖ ਕੇ ਇਹਨਾਂ ਨੂੰ ਪੱਗਾਂ ਅਸੀਂ ਬੰਨ੍ਹਣੀਆਂ ਸਿੱਖੇ ਨੇ। ਚਲੋ ਬੜਾ ਧੰਨਵਾਦ ਹੈ ਇਹਨਾਂ ਦਾ। ਸੋ ਜਿਸ ਤਰ੍ਹਾਂ ਕਿ ਰਾਜਪੁਰੇ ਦੇ ਵਿੱਚ ਪਹਿਲਾਂ ਵੀ ਇਹ ਕਾਫੀ ਪਹਿਲਾਂ ਦਸਤਾਰਾਂ ਸਜਾਉਂਦੇ ਰਹੇ, ਕਾਫੀ ਸਿੰਗਰਾਂ ਦੇ ਨਾਲ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਦਸਤਾਰਾਂ ਬੰਨ੍ਹਦੇ ਰਹੇ ਨੇ। ਇਹਨਾਂ ਨੂੰ ਦੇਖ ਦੇਖ ਕੇ ਅਸੀਂ ਇਹ ਦਸਤਾਰ ਜਿਹੜਾ ਕਿ ਇਸ ਤਰ੍ਹਾਂ
ਜਿਹੜੇ ਐਡਾ ਵਧੀਆ ਉਪਰਾਲਾ ਕਰ ਰਹੇ, ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਜੀ?
ਬਹੁਤ ਵਧੀਆ ਉਪਰਾਲਾ ਹੈ ਜੀ। ਮੈਂ ਤਾਂ ਹੋਰ ਵੀ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਕਹਾਂਗਾ, ਨੌਜਵਾਨਾਂ ਨੂੰ ਕਹਾਂਗਾ ਕਿ ਰਾਜਪੁਰਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਅ, ਟਰਬਨ ਅ, ਸੈਂਟਰ ਹੋਣਾ ਚਾਹੀਦਾ, ਜਿੱਥੇ ਕਿ ਨੌਜਵਾਨ ਰੋਜ਼ਾਨਾ ਆ ਕੇ ਪੱਗਾਂ, ਦਸਤਾਰਾਂ, ਦੁਮਾਲੇ ਸਿੱਖਣ ਤਾਂ ਜੋ ਸਿੱਖੀ ਦਾ ਪ੍ਰਚਾਰ ਹੋ ਸਕੇ।
ਮੈਡੀਕਲ ਸਹਿਯੋਗ ਹੈਗਾ, ਉਹ ਦਸਤਾਰਾਂ ਦੇ ਕੱਪੜੇ ਦੇ ਰਹੇ ਆ, ਤਾਂ ਅਸੀਂ ਚਾਹੁੰਦੇ ਹਾਂ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਇੱਦਾਂ ਸਹਿਯੋਗ ਹੋਣ ਤਾਂ ਕਿ ਅਸੀਂ ਵੱਧ ਤੋਂ ਵੱਧ ਦੁਨੀਆ ਦੇ ਦਸਤਾਰ ਨੂੰ ਲੈ ਕੇ ਜਾਈਏ।
ਤੇ ਆਮ ਜਿਹੜੇ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹ ਰਹੇ ਹੋ?
ਬੱਚਿਆਂ ਨੂੰ ਇਹੀ ਕਹਿੰਦੇ ਆਓ ਰਲ ਮਿਲ ਕੇ ਦਸਤਾਰ ਸਜਾਈਏ। ਪੱਗਾਂ ਵਾਲਾ ਮੁੜ ਜਿਹੜਾ ਪੱਗਾਂ ਵਾਲਾ ਪੰਜਾਬ ਦਾ ਸੁਪਨਾ ਹੈ, ਕਿਤੇ ਨਾ ਕਿਤੇ ਪੂਰਾ ਹੁੰਦਾ ਦਿਖ ਰਿਹਾ। ਠੱਲ ਪੈ ਗਈ ਹੈ, ਨਸ਼ੇ ਨੂੰ ਠੱਲ ਪੈ ਗਈ ਹੈ। ਪਹਿਲਾਂ ਕੋਨੇ ਮੋਨੇ ਦਿਖਦੇ ਸੀ, ਹੁਣ ਸੋਹਣੀਆਂ ਸੋਹਣੀਆਂ ਤੇ ਰੰਗ ਬਰੰਗੇ ਦਸਤਾਰਾਂ ਦਿਖ ਰਹੀਆਂ ਨੇ ਜੀ।